1992 ਤੋਂ ਬਾਅਦ ਪਹਿਲੀ ਵਾਰ ਬਣਨ ਜਾ ਰਹੀ ਸੜਕ ਦਾ ਵਿਧਾਇਕ ਨੀਲਾ ਮਿੱਤਲ ਨੇ ਕੰਮ ਕਰਵਾਇਆ ਸ਼ੁਰੂ। ਜੀ ਹਾਂ, ਰਾਜਪੁਰਾ ਦੇ ਡਾਲੀਮਾ ਬਿਹਾਰ ਦੇ ਵਿੱਚ 1992 ਤੋਂ ਬਾਅਦ ਪਹਿਲੀ ਵਾਰ ਬਣਨ ਜਾ ਰਹੀ ਸੜਕ ਦਾ ਉਦਘਾਟਨ ਵਿਧਾਇਕ ਨੀਲਾ ਮਿੱਤਲ ਦੇ ਵੱਲੋਂ ਕੀਤਾ ਗਿਆ। ਅੱਜ ਤੋਂ ਤਕਰੀਬਨ 31 ਸਾਲ ਪਹਿਲਾਂ ਰਾਜਪੁਰਾ ਦੇ ਡਾਲੀਮਾ ਬਿਹਾਰ ਦੇ ਵਿੱਚ ਇੱਕ ਸੜਕ ਬਣਵਾਈ ਗਈ ਸੀ, ਜਿਸ ਤੋਂ ਬਾਅਦ ਉਸ ਸੜਕ ਨੂੰ ਟੁੱਟਿਆ ਹੋਇਆ ਤਕਰੀਬਨ 24 ਤੋਂ 25 ਸਾਲ ਦਾ ਸਮਾਂ ਹੋ ਚੁੱਕਾ ਸੀ, ਪਰੰਤੂ ਹਲੇ ਤੱਕ ਪ੍ਰਸ਼ਾਸਨ ਦੇ ਵੱਲੋਂ ਸੜਕ ਵੱਲ ਧਿਆਨ ਨਹੀਂ ਦਿੱਤਾ ਗਿਆ, ਜਿਸ ਤੋਂ ਬਾਅਦ ਮੁਹੱਲਾ ਵਾਸੀਆਂ ਦੇ ਵੱਲੋਂ ਵਿਧਾਇਕ ਨੀਲਾ ਮਿੱਤਲ ਨੂੰ ਸੜਕ ਬਣਾਉਣ ਦੀ ਮੰਗ ਕੀਤੀ ਗਈ ਅਤੇ ਵਿਧਾਇਕ ਨੀਲਾ ਮਿੱਤਲ ਦੇ ਵੱਲੋਂ ਤਕਰੀਬਨ ਹੁਣ 13 ਲੱਖ ਰੁਪਏ ਦੇ ਪ੍ਰੋਜੈਕਟ ਪਾਸ ਕਰਵਾ ਕੇ ਡਾਲੀਮਾ ਬਿਹਾਰ ਦੇ ਵਿੱਚ ਨਵੀਂ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾ ਦਿੱਤਾ ਗਿਆ। ਇਸ ਮੌਕੇ ਵਿਧਾਇਕਾ ਨੀਲਾ ਮਿੱਤਲ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ। ਇਸ ਦੌਰਾਨ ਵਿਧਾਇਕਾ ਨੀਲਾ ਮਿੱਤਲ ਨੇ ਕੀ ਕਿਹਾ ਹੈ, ਆਓ ਸੁਣਦੇ ਹਾਂ।
ਮੈਮ, ਅੱਜ ਜਿਹੜੀ ਇਹ ਸੜਕ ਦਾ ਉਦਘਾਟਨ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਇੱਥੋਂ ਹਮੇਸ਼ਾ ਹੀ ਦਿੱਕਤ ਆਉਂਦੀ ਸੀ ਇਹ ਸੜਕ ਤੇ ਜਦੋਂ ਵੀ ਲੰਘਦੇ ਸੀਗੇ। ਸ਼ਾਹੀ ਸਾਹਿਬ ਦੀ ਹਮੇਸ਼ਾ ਹੀ ਇਹ ਰਹਿੰਦੀ ਸੀ ਮੰਗ ਕਿ ਮੇਰੇ ਵਾਰਡ 'ਚ ਇਹ ਸੜਕ ਪਹਿਲਾਂ ਬਣੇ, ਕਿਉਂਕਿ ਇਹ ਛੋਟੀ ਥੋੜ੍ਹੀ ਜਿਹੀ ਸੜਕ ਰਹਿੰਦੀ ਸੀ ਔਰ ਲੋਕਾਂ ਨੂੰ ਬੜੀ ਦਿੱਕਤ ਸੀਗੀ। ਬਾਰਿਸ਼ ਆ ਜਾਂਦੀ ਸੀ ਤਾਂ ਵੀ ਦਿੱਕਤ ਹੋ ਜਾਂਦੀ ਸੀ। ਅੱਜ ਅਸੀਂ ਇਹਦਾ ਸ਼ੁਰੂਆਤ ਕਰਕੇ ਗਏ ਹਾਂ, ਕਰ ਰਹੇ ਹਾਂ ਤੇ ਮੈਂ ਇਹੀ ਕਹੂੰਗੀ ਕਿ ਰਾਜਪੁਰਾ 'ਚ ਹੋਰ ਵੀ ਜਿਹੜੀਆਂ ਸੜਕਾਂ ਹੈ, ਸਾਰੀਆਂ ਬਹੁਤ ਜਲਦੀ ਬਣਨਗੀਆਂ। ਔਰ ਜਿਹੜਾ ਇੱਕ ਸਭ ਤੋਂ ਵੱਡੀ ਆਪਾਂ ਨੂੰ ਦਿੱਕਤ ਆ ਰਹੀ ਸੀ, ਜਿਹੜੀਆਂ ਸੜਕਾਂ ਇੰਪਰੂਵਮੈਂਟ ਟਰਸਟ ਦੇ ਅਧੀਨ ਸੀਗੀਆਂ ਤੇ ਉਹਦਾ ਬੜਾ ਲੰਬੇ ਟਾਈਮ ਤੋਂ ਚੱਕਰ ਪਿਆ ਹੋਇਆ ਸੀ, 13 ਨੰਬਰ ਵਾਰਡ ਬੜਾ ਪਰੇਸ਼ਾਨ ਸੀ, ਉਹਦਾ ਵੀ ਹੱਲ ਹੋ ਗਿਆ, ਉਹ ਵੀ ਬਹੁਤ ਜਲਦੀ ਹੀ ਸ਼ੁਰੂ ਹੋ ਜਾਣਗੀਆਂ। ਔਰ ਦੂਸਰੀ ਗੱਲ, ਡਾਲੀਮਾ ਬਿਹਾਰ ਦੇ ਸੀਵਰੇਜ ਦੀ ਬਹੁਤ ਪ੍ਰੋਬਲਮ ਸੀਗੀ, ਤਾਂ ਇਹਦਾ ਸੀਵਰੇਜ ਦਾ ਕੰਮ ਕੰਪਲੀਟ ਹੋ ਚੁੱਕਿਆ ਹੈ। ਔਰ ਜਿਹੜਾ ਡੀ ਬਲਾਕ 'ਚ ਸੀਵਰੇਜ ਦਾ ਕੰਮ ਉਹ ਚੱਲ ਰਿਹਾ, ਵਿਦਇਨ 15 ਡੇਜ਼ ਉਹ ਵੀ ਪੂਰਾ ਹੋ ਜਾਊਗਾ। ਉਸ ਤੋਂ ਬਾਅਦ ਡਾਲੀਮਾ ਦੇ ਕਿਸੇ ਵੀ ਘਰ 'ਚ ਕੋਈ ਵੀ ਕਿਸੇ ਵੀ ਦੀ ਇਹ ਸ਼ਿਕਾਇਤ ਨਹੀਂ ਆਊਗੀ ਕਿ ਸੀਵਰੇਜ ਚੋਕ ਹੋ ਗਿਆ ਜਾਂ ਪਾਣੀ ਓਵਰਫਲੋ ਹੋ ਰਿਹਾ। ਇਹ ਪੂਰਾ ਬਿਲਕੁਲ ਮਤਲਬ ਕੰਮ ਇੱਦਾਂ ਦਾ ਕੀਤਾ ਹੈ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।
ਮੈਡਮ, 25-30 ਸਾਲਾਂ ਤੋਂ ਇਸ ਸੜਕ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ। ਇਸ ਮੁਹੱਲਾ ਨਿਵਾਸੀਆਂ ਨੇ ਕੋਈ ਸ਼ਿਕਾਇਤ ਨਹੀਂ ਕੀਤੀ ਜਾਂ ਕਿਸੇ ਨੇ ਇਹਨਾਂ ਦਾ ਕੰਮ ਨਹੀਂ ਕੀਤਾ?
ਦੇਖੋ, ਮੈਨੂੰ ਪਿਛਲਾ ਨਹੀਂ ਪਤਾ, ਮੇਰੇ ਕੋਲ ਇਸ ਮੁਹੱਲਾ ਨਿਵਾਸੀਆਂ ਦੀ ਮੰਗ ਆਈ ਸੀਗੀ। ਮੈਂ ਉਹਨਾਂ ਨੂੰ ਇਹੀ ਕਿਹਾ ਸੀ ਕਿ ਟਾਈਮ ਟੂ ਟਾਈਮ ਸਾਰੇ ਕੰਮ ਹੋ ਜਾਣਗੇ। ਅਸੀਂ ਜਿਹੜੀਆਂ ਸੜਕਾਂ, ਜਿਵੇਂ ਸ਼ਾਹੀ ਸਾਹਿਬ ਦੀ ਵੀ ਡਿਮਾਂਡ ਆ ਰਹੀ ਸੀ, ਮੈਂ ਤੇ ਸੋਨੂ ਜੀ ਅਸੀਂ ਜਾ ਕੇ ਪਹਿਲਾਂ ਚੈੱਕ ਕਰਦੇ ਹਾਂ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਜਿਹੜੀ ਸੜਕ ਵਾਕਈ ਬਣਨ ਵਾਲੀ ਹੈ, ਉਸ ਨੂੰ ਅਸੀਂ ਪ੍ਰਾਇਓਰਟੀ ਤੇ ਬਣਾ ਰਹੇ ਹਾਂ। ਜਿਹਤੇ ਕੋਈ ਥੋੜ੍ਹਾ ਬਹੁਤਾ ਪੈਚ ਵਰਕ ਹੋ ਕੇ ਕੰਮ ਸਰ ਸਕਦਾ ਤਾਂ ਅਸੀਂ ਉਹ 'ਤੇ ਪੈਚ ਵਰਕ ਲਾਉਂਦੇ ਹਾਂ। ਇਹ ਨਹੀਂ ਹੈ ਕਿ ਲੋਕਾਂ ਦਾ ਪੈਸਾ ਅਸੀਂ ਬਿਨਾਂ ਗੱਲ ਤੋਂ ਬਣੀਆਂ ਹੋਈ ਸੜਕਾਂ ਨੂੰ ਹੀ ਦੁਬਾਰਾ ਪੱਟ ਕੇ ਉੱਥੇ ਲਾਈ ਜਾਈਏ।
ਇਹ ਸੜਕ ਤੇ ਇੱਕ ਵਾਰੀ ਮੈਂ ਭੈਣ ਜੀ ਨੂੰ ਜਾ ਕੇ ਕਿਹਾ ਕਿ ਇਹ ਸੜਕ ਆਪਾਂ ਬਣਾਉਣੀ ਬਣਾਉਣੀ ਹੈ। 92 'ਚ ਪਹਿਲੀ ਵਾਰੀ ਬਣੀ ਹੈ, ਇੱਕੋ ਵਾਰੀ ਸੜਕ ਬਣੀ ਹੈ, ਮੁੜ ਕੇ ਸੜਕ ਨਹੀਂ ਬਣੀ। ਕਿਉਂਕਿ ਬਣੀ ਕਿਉਂ ਨਹੀਂ? ਆਵਾਜਾਈ ਘੱਟ ਸੀਗੀ। ਹੁਣ ਆਵਾਜਾਈ ਪੂਰੀ ਹੋ ਗਈ ਹੈ। ਭੈਣ ਜੀ ਨੂੰ ਇੱਕ ਵਾਰੀ ਕਿਹਾ, ਇਹ ਸੜਕ ਕੰਪਲੀਟ ਵਿਦਇਨ ਨੋ ਟਾਈਮ ਹੋ ਜਾਏਗੀ। ਦੋ ਸੜਕਾਂ ਹੋਰ ਨੇ, ਮੈਨੂੰ ਉਮੀਦ ਹੈ ਕਿ ਉਹ ਵੀ ਜਲਦੀ ਤੋਂ ਜਲਦੀ ਬਣ ਜਾਣਗੀਆਂ, 6 ਮਹੀਨੇ ਦੇ ਵਿੱਚ ਵਿੱਚ ਬਣ ਜਾਣਗੀਆਂ।
ਡਾਲਿਮਾ ਵਿਹਾਰ ਵਾਰਡ ਨੰਬਰ 6 ਜਿਹੜਾ ਸਾਡਾ ਹੈਗਾ, ਇੱਥੇ ਪਿਛਲੇ ਸਾਲ ਬੜੀ ਗੰਦੇ ਪਾਣੀ ਦੀ ਪ੍ਰੋਬਲਮ ਸੀਗੀ ਔਰ ਬਾਰ-ਬਾਰ ਕੰਪਲੇਂਟਸ ਆਉਂਦੀਆਂ ਸੀਗੀਆਂ। ਮੈਡਮ ਨੇ ਦੇ ਐਫਰਟ ਨਾਲ ਇੱਥੇ ਆਹ ਉਰ ਤੋਂ ਸਟਾਰਟ ਹੋ ਕੇ ਕਿਰਨ ਦੀ ਪੈਲੇਸ ਤੋਂ ਲੈ ਕੇ ਕਨਿਕਾ ਗਾਰਡਨ ਤੱਕ ਨਵੀਂ ਲਾਈਨ ਪਾਈ ਹੋਈ ਹੈ ਸੀਵਰੇਜ ਦੀ, ਜਿਹੜੀ ਕਿ ਇਸ ਕੰਮ ਦੇ ਹੋਣ ਨਾਲ ਪੂਰੇ ਡਾਲਿਮਾ ਵਿਹਾਰ ਦੇ ਵਿੱਚ ਬਿਲਕੁਲ ਪਾਣੀ ਚੋਕ ਨਹੀਂ ਹੋਏਗਾ। ਸੀਵਰੇਜ ਦਾ ਪਾਣੀ ਪਹਿਲੇ ਨਾ ਬਾਹਰ ਆਉਂਦਾ ਸੀ ਸੀਵਰੇਜ ਟੈਂਕਸ ਦੇ ਵਿੱਚੋਂ, ਔਰ ਖਾਸ ਕਰਕੇ ਪ੍ਰੋਬਲਮ ਸੀਗੀ ਆ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਵਾਲੇ ਏਰੀਆ ਦੀ, ਇਹ ਟੇਲ ਐਂਡ ਪੈ ਜਾਂਦਾ ਸੀਗਾ। ਮੈਡਮ ਦੇ ਐਫਰਟ ਨਾਲ ਇਹ ਕੰਮ ਤੁਸੀਂ ਦੇਖੋ ਵੀ ਅਸੀਂ ਵਿੱਚ ਪਹਿਲੇ 50% ਹੋ ਗਿਆ ਸੀਗਾ, ਫਿਰ ਇਹਨਾਂ ਨੇ ਐਫਰਟ ਮਾਰਿਆ ਔਰ ਇਹ ਕੰਪਲੀਟ ਹੋ ਚੁੱਕਿਆ, ਲਾਈਨਾਂ ਜੁੜ ਚੁੱਕੀਆਂ। ਹੁਣ ਤੁਸੀਂ ਇਹ ਦੇਖਣਾ ਵੀ ਕੋਈ ਬਰਸਾਤ ਆਉਂਦੀ ਹੈ, ਕੁਛ ਆਉਂਦੀ ਹੈ, ਘੱਟੋ ਘੱਟ ਇੱਥੇ ਪਾਣੀ ਬਿਲਕੁਲ ਨਹੀਂ ਖੜੇਗਾ। ਔਰ ਦੂਸਰੀ ਨੈਕਸਟ ਜਿਹੜੀ ਮੈਡਮ ਨੇ ਵੀ ਦੱਸਿਆ ਹੈ ਕਿ ਡੀ ਬਲਾਕ ਦਾ ਕੰਮ ਚੱਲ ਰਿਹਾ। ਡੀ ਬਲਾਕ ਦੇ ਵਿੱਚ ਗੰਦੇ ਪਾਣੀ ਦੀ ਬੜੀ ਦਿੱਕਤ ਸੀਗੀ ਔਰ ਸੀਵਰੇਜ ਬਹੁਤ ਪੁਰਾਣੇ ਪਾਈਪ ਪਏ ਸੀ, ਉਹ ਵੀ ਕੰਮ ਮੇਰੇ ਹਿਸਾਬ ਨਾਲ 70% ਕੰਪਲੀਟ ਹੋ ਚੁੱਕਿਆ ਔਰ ਉਹ ਵੀ ਪੂਰਾ ਹੋ ਜਾਣਾ ਹੈ। ਤਾਂ ਮੇਰੇ ਹਿਸਾਬ ਨਾਲ ਡਾਲਿਮਾ ਵਿਹਾਰ ਰਾਜਪੁਰਾ ਦਾ ਪਹਿਲਾ ਵਾਰਡ ਹੈ ਜਿਹਦੇ 'ਚ ਹੁਣ ਅੱਜ ਤੋਂ ਬਾਅਦ ਸੀਵਰੇਜ ਦੀ ਕੋਈ ਪ੍ਰੋਬਲਮ ਰਹਿਣੀ ਨਹੀਂ।
ਤੱਕੜ ਸਾਹਿਬ, ਇਹ ਸੜਕ ਕਿੱਥੇ ਤੋਂ ਕਿੱਥੇ ਤੱਕ ਬਣਾਈ ਜਾ ਰਹੀ ਹੈ?
ਇਹ ਸੜਕ ਥੋੜ੍ਹੀ ਜਿਹੀ ਰਹਿੰਦੀ ਸੀਗੀ ਜੀ ਅੱਗੇ ਤੋਂ, ਆ ਥੋੜ੍ਹਾ ਹੈਗਾ ਪੈਚ ਸੀਗਾ, ਬੜੀ ਦਿੱਕਤ ਸੀ ਇੱਥੇ ਕੰਮ ਕਾਰ ਕਰਨ ਵਾਲੇ ਦੁਕਾਨਾਂ ਵੀ ਹੈਗੀਆਂ, ਕਿਸੇ ਦਾ ਕੋਈ ਸਮਾਨ ਆ ਰਿਹਾ, ਕੁਛ ਆ ਰਿਹਾ, ਬਹੁਤ ਸੜਕ ਟੁੱਟੀ ਵੀ ਸੀਗੀ। ਮੈਡਮ ਦੇ ਕਹਿਣ ਤੇ ਫਟਾਫਟ ਇਸ ਦਾ ਕੰਮ ਸ਼ੁਰੂ ਕਰਾਇਆ ਗਿਆ, ਕਿਉਂਕਿ ਮੈਡਮ ਦੀ ਇੱਕੋ ਸੋਚ ਹੈ ਕਿ ਜਿੱਥੇ ਲੋੜ ਹੈ ਉੱਥੇ ਸਭ ਤੋਂ ਪਹਿਲੇ ਕੰਮ ਕਰਾਇਆ ਜਾਏ। ਔਰ ਅਸੀਂ ਇਸ ਚੀਜ਼ ਦਾ ਵੀ ਖਿਆਲ ਕਰ ਰਹੇ ਕਿ ਜਨਤਾ ਦਾ ਪੈਸਾ ਖਰਾਬ ਨਹੀਂ ਹੋਣ ਦੇਣਾ। ਇਹ ਨਹੀਂ ਹੈ ਵੀ ਜਿੱਥੇ ਦਿਲ ਕੀਤਾ ਬਣਾ ਦਿਓ, ਲੋੜ ਵੀ ਨਹੀਂ ਹੈਗੀ ਉੱਥੇ ਬਣਾ ਦਿਓ, ਜਿੱਥੇ ਜਿੱਥੇ ਜ਼ਰੂਰਤ ਹੈ ਉੱਥੇ ਮੈਡਮ ਕੰਮ ਕਰਾ ਰਹੇ।